ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਬਿਹਾਰ ਦੇ ਵਿੱਚ ਹੋਮਗਾਰਡ ਦੀ ਭਰਤੀ ਵਾਸਤੇ ਜਿਹੜਾ ਫਿਜ਼ੀਕਲ ਟੈਸਟ ਲਿਆ ਜਾ ਰਿਹਾ ਸੀ, ਉਸ ਟੈਸਟ ਦੇ ਦੌਰਾਨ ਇੱਕ ਲੜਕੀ ਗਰਮੀ ਤੇ ਹੁਮਸ ਦੀ ਵਜ੍ਹਾ ਕਾਰਨ ਬੇਹੋਸ਼ ਹੋ ਕੇ ਡਿੱਗ ਗਈ ਤੇ ਉਸ ਲਈ ਐਂਬੂਲੈਂਸ ਬੁਲਾਇਆ ਗਿਆ ਤੇ ਉਹ ਐਂਬੂਲੈਂਸ ਉਸ ਨੂੰ ਅਨੁਗੜ੍ਹ ਨਾਰਾਇਣ ਮੈਡੀਕਲ ਕਾਲਜ ਤੇ ਹਸਪਤਾਲ ਲੈ ਕੇ ਗਈ। ਤੇ ਜਦੋਂ ਉਸ ਨੂੰ ਹੋਸ਼ ਆਈ ਤਾਂ ਉਸ ਤੋਂ ਬਾਅਦ ਉਹਨੂੰ ਪਤਾ ਲੱਗਿਆ ਕਿ ਉਹਦੇ ਨਾਲ ਦੋ ਤਿੰਨ ਜਣਿਆਂ ਨੇ ਬਲਾਤਕਾਰ ਕੀਤਾ ਜਦੋਂ ਉਹ ਬੇਹੋਸ਼ੀ ਦੀ ਹਾਲਤ 'ਚ ਜਾ ਰਹੀ ਸੀ। ਉਸ ਦਾ ਬਹੁਤ ਵੱਡਾ ਰੌਲਾ ਪੈ ਗਿਆ। ਉਹਨੇ ਪੁਲਿਸ ਨੂੰ ਆਪਣੀ ਸ਼ਿਕਾਇਤ ਦਿੱਤੀ ਹੈ ਤੇ ਪੁਲਿਸ ਨੇ ਉਹਦੇ ਤੇ ਮੈਡੀਕਲ ਵਗੈਰਾ ਵੀ ਕੁਝ ਕਰਾਇਆ ਹੈ ਤੇ ਹੋਰ ਇਹ ਵੀ ਹੈ ਤੇ ਪਤਾ ਲੱਗਿਆ ਵੀ ਦੋ ਜਣੇ ਗ੍ਰਿਫਤਾਰ ਵੀ ਕੀਤੇ ਗਏ ਹੈ। ਇਹ ਗੱਲ ਪਹਿਲਾਂ ਹੀ ਬਿਹਾਰ ਦੇ ਵਿੱਚ ਜਿਹੜਾ ਅਪਰਾਧ ਹੈ ਉਹ ਬਹੁਤ ਵੱਡੀ ਪੱਧਰ ਤੇ ਵਧਿਆ ਹੋਇਆ ਹੈ। ਔਰਤਾਂ ਦੇ ਵਿਰੁੱਧ ਅਪਰਾਧ ਦੇ ਵਿੱਚ ਵੀ ਪਿਛਲੇ ਸਮੇਂ ਦੇ ਵਿੱਚ ਬਹੁਤ ਵੱਡੀਆਂ ਜਿਹੜੀ ਵੱਡਾ ਵਾਧਾ ਹੋਇਆ ਤੇ ਇਸ ਘਟਨਾ ਨੇ ਉੱਥੋਂ ਦੀਆਂ ਜਿੱਥੇ ਵਿਰੋਧੀ ਧਿਰਾਂ ਨੂੰ ਬਹੁਤ ਵੱਡਾ ਮਸਾਲਾ ਦਿੱਤਾ ਹੈ ਨਿਤੀਸ਼ ਸਰਕਾਰ ਦੇ ਵਿਰੁੱਧ ਬੋਲਣ ਦਾ, ਵਿਰੋਧੀ ਧਿਰ ਦੇ ਆਗੂ ਤੇਜਸਵੀ ਯਾਦਵ ਨੇ ਤਾਂ ਇਹਦੇ ਲਈ ਕਿਹਾ ਕਿ ਵੀ ਇਹ ਹੁਣ ਵੀ ਪਹਿਲਾਂ ਕਿਸੇ ਟਾਈਮ ਲਾਲੂ ਯਾਦਵ ਦੇ ਰਾਜ ਨੂੰ ਤੁਸੀਂ ਜੰਗਲ ਰਾਜ ਕਹਿ ਕਹਿ ਕੇ ਬਦਨਾਮ ਕਰਦੇ ਰਹੇ ਹੋ ਤੇ ਹੁਣ ਵੀ ਕਰਦੇ ਹੋ, ਕੀ ਇਹ ਜਿਹੜਾ ਹੁਣ ਰਾਖਸ਼ ਰਾਜ ਕਿਹਾ ਜਾਊਗਾ ਇਸ ਨੂੰ? ਇਸ ਨੂੰ ਕਿਹੜੀ ਸੰਗਿਆ ਦੇਣੀ ਚਾਹੀਦੀ ਹੈ, ਤੁਸੀਂ ਇਹ ਦੱਸ ਦਿਓ। ਦੂਜੇ ਬੰਨੇ ਸਰਕਾਰ ਦੀ ਆਪਣੀ ਭਾਈਵਾਲ ਪਾਰਟੀ ਲੋਕ ਜਨ ਸ਼ਕਤੀ ਪਾਰਟੀ ਦੇ ਆਗੂ ਜਿਹੜੇ ਹੈ ਚਿਰਾਗ ਪਾਸਵਾਨ, ਜਿਹੜੇ ਕਿ ਕੇਂਦਰੀ ਮੰਤਰੀ ਵੀ ਹੈ ਤੇ BJP ਤੇ ਨਿਤੀਸ਼ ਕੁਮਾਰ ਦੀ ਸਾਂਝੀ ਸਰਕਾਰ ਦਾ ਸਪੋਰਟ ਵੀ ਕਰਦੇ ਹੈ, ਉਹਨਾਂ ਨੇ ਕੱਲ੍ਹ ਲਿਖਿਆ ਕਿ ਮੈਨੂੰ ਇਸ ਸਰਕਾਰ ਦੀ ਸਪੋਰਟ ਕਰਨ ਦਾ ਡੂੰਘਾ ਦੁੱਖ ਹੈ, ਕਿਉਂਕਿ ਇਹਦੇ 'ਚ ਹਰ ਰੋਜ਼ ਜਿਹੜੀ ਲਾਅ ਐਂਡ ਆਰਡਰ the situation ਹੈ ਬਹੁਤ ਹੀ ਮਾੜੀ ਹੁੰਦੀ ਜਾ ਰਹੀ ਹੈ ਤੇ ਮੈਂ ਇਹਨਾਂ ਦੀ ਕਿਉਂ ਸਪੋਰਟ ਕਰਦਾ, ਮੈਨੂੰ ਇਹਦਾ ਪਛਤਾਵਾ ਹੈ ਤੇ ਮੈਂ ਇਹਦੇ ਤੇ ਦੁੱਖ ਪ੍ਰਗਟ ਕਰਦਾ, ਸੌਰੀ ਕਹਿਣਾ। ਅਗਲੀ ਗੱਲ ਦੋਸਤੋ, ਗੁੜਗਾਉਂ ਦੀ ਖਬਰ ਪਰਸੋਂ ਵੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਵੀ ਉੱਥੇ ਜਿਹੜੇ ਪੱਛਮੀ ਬੰਗਾਲ ਦੇ ਲੋਕ ਆ ਕੇ ਵਸੇ ਹੋਏ ਹੈ, ਉਹਨਾਂ ਚੋਂ ਬਹੁਤ ਵੱਡੀ ਗਿਣਤੀ ਉਹ ਹੈ ਜਿਹੜੀ ਉੱਥੋਂ ਛੱਡ ਕੇ ਆਪਣੇ ਪੱਛਮੀ ਬੰਗਾਲ ਦੇ ਵਿੱਚ ਜਾ ਪਹੁੰਚੀ ਹੈ, ਸਾਰਾ ਕੁਝ ਸਮੇਟ ਕੇ। ਉਹਨਾਂ ਦਾ ਸਮਾਨ ਟਰੱਕਾਂ 'ਚ ਉੱਥੋਂ ਲੱਦਿਆ ਜਾ ਰਿਹਾ ਹੈ। ਕੁਝ ਜਿਹੜੇ ਟਾਵੇਂ ਲੋਕ ਨੇ ਅਜੇ ਉੱਥੇ ਬੈਠੇ ਹੈ ਤੇ ਉਹਦੇ ਵਿੱਚ ਜਿਹੜੇ ਹੈ ਵੀ ਕਿਉਂਕਿ ਜਿਹੜੇ ਉਹ ਜੋ ਉੱਥੋਂ ਦੀ ਹਰਿਆਣੇ ਦੀ ਸਰਕਾਰ ਨੇ ਕੀਤਾ ਸੀ, 10-12 ਥਾਂ ਕੋਈ ਪਾਰਕ ਹੋਰ ਇਹੋ ਜਿਹੇ ਲਏ ਸੀਗੇ। ਬੰਦਿਆਂ ਨੂੰ ਰਾਤ ਨੂੰ ਚੱਕਣਾ ਜਾਂ ਦਿਨੇ ਚੱਕਣਾ ਹੈ ਤੇ ਉੱਥੇ ਲਿਜਾ ਕੇ ਬੰਦ ਕਰ ਦੇਣਾ ਹੈ ਤੇ ਫਿਰ ਉਦੋਂ ਬਾਅਦ ਉਹਦੀ ਪੁੱਛਗਿੱਛ ਸ਼ੁਰੂ ਕਰਨੀ ਹੈ। ਘਰੇ ਕਿਸੇ ਦੇ ਗਏ ਹੋ ਤੁਸੀਂ, ਤੁਸੀਂ ਕਿਸੇ ਨੂੰ ਫੜਨ ਗਏ ਹੋ ਤੇ ਫੜਨ ਗਏ ਹੋਏ ਉਹਨੂੰ ਕਹੋ ਕਿ ਤੂੰ ਆਪਣੇ ਕਾਗਜ਼ ਦਿਖਾ, ਉਹ ਨਹੀਂ, ਉਦੋਂ ਨਹੀਂ ਦੇਖਣੇ ਕਾਗਜ਼, ਉਹਨੂੰ ਤਾਂ ਚੱਕਣਾ ਤੇ ਉੱਥੇ ਮਾਰਨਾ, ਫਿਰ ਡੰਡੇ ਵੀ ਮਾਰਨੇ ਆ, ਕੁੱਟਣਾ ਵੀ ਹੈ, ਗਾਲਾਂ ਵੀ ਕੱਢਣੀਆਂ ਨੇ ਤੇ ਫਿਰ ਉਦੋਂ ਬਾਅਦ ਉਹਦੇ ਕਾਗਜ਼ ਦੇਖਣੇ ਆ। ਕਾਗਜ਼ ਜਿਹੜੇ ਆ ਜੋ ਉਹਨੇ ਦੱਸੇ ਹੈ, ਉਹ ਉੱਥੇ ਪੱਛਮੀ ਬੰਗਾਲ ਦੇ ਵਿੱਚ ਭੇਜਣੇ ਆ। ਉੱਥੋਂ ਦਾ ਕੋਈ ਮੈਜਿਸਟਰੇਟ ਜਦੋਂ ਤਸਦੀਕ ਕਰੂਗਾ ਵੀ ਹਾਂ ਪੱਛਮੀ ਬੰਗਾਲ ਦਾ ਬੰਦਾ ਫਲਾਣੇ ਜ਼ਿਲ੍ਹੇ ਫਲਾਣੇ ਪਿੰਡ ਦਾ, ਤਾਂ ਉਹਨੂੰ ਛੱਡਿਆ ਜਾਊਗਾ। ਇਹ ਇੱਕ ਇੱਕ ਬੰਦੇ ਨੂੰ ਦੋ ਦੋ ਤਿੰਨ ਤਿੰਨ ਵਾਰੀ ਵੀ ਤੰਗ ਪਰੇਸ਼ਾਨ ਕੀਤਾ ਗਿਆ, ਜਿਹਦੇ ਨਾਲ ਵੱਡੀ ਗਿਣਤੀ 'ਚ ਲੋਕ ਉੱਥੋਂ ਚਲੇ ਗਏ। ਉਹਦੀਆਂ ਜਿਹੜੀਆਂ ਉੱਥੋਂ ਦੇ ਜਿਹੜੇ ਲੋਕ ਨੇ ਰਹਿਣ ਵਾਲੇ, ਉਹਨਾਂ ਨੂੰ ਸਾਫ਼ ਸਫਾਈ ਤੇ ਜਿਹੜੇ ਕੰਮ ਧੰਦੇ ਉਹ ਕਰਦੇ ਸੀ, ਉਹਦੀਆਂ ਤਾਂ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ ਆ ਰਹੀਆਂ ਨੇ। ਪਰ ਜਿਹੜਾ ਅਜੀਤ ਅੰਜੁਮ ਬਹੁਤ ਮਸ਼ਹੂਰ ਪੱਤਰਕਾਰ ਨੇ, ਜਿਹੜੇ ਬਿਹਾਰ ਜਾ ਕੇ ਗਰਾਊਂਡ ਤੋਂ ਰਿਪੋਰਟ ਕਰਦੇ ਰਹੇ ਹੈ, ਉਹਨਾਂ ਨੇ ਕੱਲ੍ਹ ਇੱਕ ਲੜਕੀ ਨਾਲ ਇੰਟਰਵਿਊ ਕੀਤੀ। ਲੜਕੀ ਨੇ ਸਵਾਲ ਕੀਤੇ ਹੈ ਉਹਨੂੰ। ਪੱਤਰਕਾਰ ਆਮ ਤੌਰ ਤੇ ਸਵਾਲ ਕਰਦੇ ਆ, ਉਹਨੇ ਲੜਕੀ ਨੇ ਪੱਤਰਕਾਰ ਨੂੰ ਸਵਾਲ ਕੀਤੇ ਹੈ ਵੀ ਤੁਸੀਂ ਤਾਂ ਮੈਨੂੰ ਇੱਥੇ ਹੁਣ ਪੁੱਛ ਲਓਗੇ, ਮੈਂ ਤੁਹਾਨੂੰ ਦੱਸ ਰਹੀ ਹਾਂ ਸੱਚ ਸੱਚ ਵੀ ਸਾਡੇ ਨਾਲ ਕੀ ਵਾਪਰਦੀ ਹੈ ਤੇ ਅਸੀਂ ਜਿਹੜੇ ਹੈ ਵੀ ਮੈਂ 10 12 ਜਮਾਤਾਂ ਪੜ੍ਹੀਆਂ ਤੇ ਹੁਣ ਅਸੀਂ ਸਮਾਨ ਬੰਨ੍ਹਿਆ ਪਿਆ ਤੇ ਬੰਗਾਲ ਨੂੰ ਚੱਲੇ ਹਾਂ, ਕਿਉਂਕਿ ਸਾਨੂੰ ਇੱਥੇ 24 ਘੰਟੇ ਖਤਰਾ ਹੈ। ਮੇਰੇ ਮਾਂ ਬਾਪ ਸਾਡੇ ਸਾਰਿਆਂ ਦੇ ਆਹ ਸਾਡੇ ਕਾਰਡ ਨੇ, ਸਾਰੇ ਕੁਛ ਰਿਕਾਰਡ ਹੈ ਸਾਡਾ, ਅਸੀਂ ਫਲਾਣੀ ਥਾਂ ਦੇ ਰਹਿਣ ਵਾਲੇ ਹਾਂ। ਤੁਸੀਂ ਤਾਂ ਜਦੋਂ ਇਹ ਵੀਡੀਓ ਕਰਕੇ ਜਾਣਾ ਚਲੇ, ਉਦੋਂ ਬਾਅਦ ਪੁਲਿਸ ਨੇ ਜਦੋਂ ਸਾਨੂੰ ਪਰੇਸ਼ਾਨ ਕਰਨਾ, ਉਹਦੀ ਗਰੰਟੀ ਕੌਣ ਲਊਗਾ? ਇੱਕ ਇਸ ਡਰ ਦੇ ਨਾਲ ਲੋਕ ਰਹਿ ਰਹੇ ਹੈ। ਭਾਰਤ ਦੇ ਵਸਿੰਦੇ, ਭਾਰਤ ਦੇ ਨਾਗਰਿਕ ਭਾਰਤ ਦੇ ਵਿੱਚ ਹੀ ਇੰਨੇ ਡਰ ਨਾਲ ਰਹਿ ਰਹੇ ਹੈ ਕਿਉਂਕਿ ਉਹ ਮੁਸਲਮਾਨ ਨੇ ਤੇ ਬੰਗਾਲੀ ਨੇ, ਦੋ ਗੱਲਾਂ ਨੇ ਜੁੜੀਆਂ ਹੋਈਆਂ। ਸੋ ਇਹ ਜਿਹੜਾ ਡਰ ਭੈ ਦਾ ਮਾਹੌਲ ਹੈ, ਉਹਨੇ ਅਜੀਤ ਅੰਜਮ ਨੇ ਕਿਹਾ ਮੈਂ ਬੇਟਾ ਤੁਹਾਨੂੰ ਆਪਣਾ ਨੰਬਰ ਦੇ ਕੇ ਜਾਊਂਗਾ। ਮੈਂ ਇਸ ਵੀਡੀਓ ਰਾਹੀਂ ਵੀ ਤੇ ਵੈਸੇ ਵੀ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੂੰ ਵੀ ਕਹਿਣਾ ਚਾਹੁੰਦਾ ਵੀ ਇਹ ਪਰੇਸ਼ਾਨ ਨਾ ਕੀਤਾ ਜਾਵੇ ਲੋਕਾਂ ਨੂੰ। ਉੱਥੋਂ ਦੇ ਜਿਹੜੇ ਪੁਲਿਸ ਅਧਿਕਾਰੀ ਹੈ ਉਹ ਦੱਸਦੇ ਆ ਵੀ ਹੋਮ ਮਿਨਿਸਟਰੀ ਨੇ ਸਾਰੇ ਸੂਬਿਆਂ ਨੂੰ ਕਿਹਾ ਸੀ ਵੀ ਜਿਹੜੇ ਬੰਗਲਾਦੇਸ਼ੀ ਘੁਸਪੈਠੀਏ ਉਹਨਾਂ ਨੂੰ ਫੜਿਆ ਜਾਵੇ, ਤੇ ਉਹ ਬੰਗਲਾਦੇਸ਼ੀ ਘੁਸਪੈਠੀਆ ਇੱਕ ਕਿਸਮ ਦਾ ਜਿਵੇਂ ਕਹਿੰਦੇ ਆ ਵੀ ਟੁਕੜੇ ਟੁਕੜੇ ਗੈਂਗ, ਟੁਕੜੇ ਟੁਕੜੇ ਗੈਂਗ ਦੀ RTI 'ਚ ਕਿਸੇ ਨੇ ਪੁੱਛ ਲਿਆ ਵੀ ਦੱਸੋ ਕੌਣ ਨੇ ਇਸ ਗੈਂਗ ਦੇ ਮੈਂਬਰ, ਅੱਜ ਤੱਕ ਨਹੀਂ ਦੱਸੇ। ਹੋਰ ਬਹੁਤ ਸਾਰੇ ਇਹੋ ਜਿਹੇ ਲਕਬ ਦੇ ਕੇ ਕਿਸੇ ਨੂੰ ਵੀ ਉਹਦੇ ਵਿੱਚ ਪਾ ਕੇ ਉਹ ਬਦਨਾਮ ਕਰਨ ਦਾ ਇੱਕ ਤਰੀਕਾ ਹੈਗਾ ਸੋਸ਼ਲ ਮੀਡੀਆ ਤੇ ਵੀ ਤੇ ਵੈਸੇ ਵੀ।
ਸੋ ਹੁਣ ਇਹ ਬੰਗਲਾਦੇਸ਼ੀ ਘੁਸਪੈਠੀਆ ਜਿਹੜਾ ਹੈ, ਇਹ ਕਈ ਸਾਲਾਂ ਤੋਂ ਅਮਿਤ ਸ਼ਾਹ ਵਰਤ ਰਿਹਾ ਹੈ ਤੇ ਨਾਇਬ ਸਿੰਘ ਸੈਣੀ ਨੇ ਵੀ ਕਿਹਾ ਵੀ ਮਮਤਾ ਬੈਨਰਜੀ ਐਵੇਂ ਰੌਲਾ ਪਾਉਂਦੀ ਹੈ, ਅਸੀਂ ਬੰਗਲਾਦੇਸ਼ੀ ਘੁਸਪੈਠੀਆ ਕੋਈ ਹਰਿਆਣੇ 'ਚ ਨਹੀਂ ਰਹਿਣ ਦੇਣਾ। ਜਾਣੀ ਇਹ ਸਾਰੇ ਦੇ ਸਾਰੇ ਬੰਗਲਾਦੇਸ਼ੀ ਘੁਸਪੈਠੀਏ ਹੈ। ਪੁਲਿਸ ਵਾਲਿਆਂ ਨੂੰ ਜਦੋਂ ਪੁੱਛਿਆ, ਉਹ ਕਹਿੰਦੇ ਵੀ ਹੁਣ ਅਸੀਂ ਜਿਹੜੇ ਕਨਫਰਮਡ ਨੇ ਉਹਨਾਂ ਨੂੰ ਹੀ ਡਿਪੋਰਟ ਕਰਾਂਗੇ, ਦੂਜਿਆਂ ਨੂੰ ਨਹੀਂ ਕਰਾਂਗੇ, ਜਾਂ ਜਿਨ੍ਹਾਂ ਤੇ ਸ਼ੱਕ ਹੈ ਉਹਨਾਂ ਨੂੰ ਕਰਾਂਗੇ ਵਗੈਰਾ। ਸੋ ਇਹ ਆਪਣੇ ਦੇਸ਼ 'ਚ ਜਦੋਂ ਅਜਿਹਾ ਕੁਝ ਹੋਣ ਲੱਗ ਜੇ ਤਾਂ ਉਹਦੇ 'ਚ ਬੇਗਾਨਗੀ ਦੀ ਭਾਵਨਾ ਆਉਂਦੀ ਹੈ। ਬਹੁਤ ਸਾਰੇ ਲੋਕਾਂ ਦੇ ਵਿੱਚ ਪਹਿਲਾਂ ਵੀ ਭਾਰਤ ਦੇ ਨਾਲ ਜੁੜ ਕੇ ਰਹਿਣ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਰਹੀਆਂ ਨੇ, ਸਾਡੇ ਨਾਰਥ ਈਸਟ ਦੇ ਵਿੱਚ ਰਹੀਆਂ ਨੇ, ਬਹੁਤ ਸਾਰੀਆਂ ਥਾਵਾਂ ਤੇ ਹੋਰ ਰਹੀਆਂ ਨੇ। ਜੇ ਕੇਂਦਰ ਸਰਕਾਰ ਇਸੇ ਰਾਹ ਪਈ ਰਹੀ ਤਾਂ ਇਹ ਅੱਡ ਅੱਡ ਸੂਬਿਆਂ 'ਚ ਅੱਡ ਅੱਡ ਗੱਲਾਂ ਵਾਸਤੇ, ਅੱਡ ਅੱਡ ਕਾਰਨਾਂ ਕਰਕੇ ਇਹ ਬੇਗਾਨਗੀ ਦੀ ਭਾਵਨਾ ਬਹੁਤੀ ਵੱਧ ਜਾਣੀ ਹੈ। ਸਾਡੇ ਪੰਜਾਬ ਦੇ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ 2020 ਦੇ ਵਿੱਚ, ਰਸਤੇ 'ਚ ਉਹਨਾਂ ਨੇ ਜੋ ਕੁਝ ਕੀਤਾ ਸੀ ਤੇ ਉਹ ਰੋਕਾਂ ਪਾਰ ਕਰਕੇ ਗਏ ਸੀਗੇ ਕਿਸਾਨ। ਹੁਣ ਜਦੋਂ ਪਿੱਛੇ ਲੱਗਿਆ ਤਾਂ ਉਦੋਂ ਉਹਨਾਂ ਨੇ ਬਹੁਤ ਵੱਡੀਆਂ ਰੋਕਾਂ ਲਾਤੀਆਂ, ਜਾਣ ਹੀ ਨਹੀਂ ਦਿੱਤਾ, ਵੀ ਜਿਵੇਂ ਦਿੱਲੀ ਪੰਜਾਬੀਆਂ ਦਾ ਹੈ ਹੀ ਨਹੀਂ ਕਿਸੇ ਨੂੰ ਕਿਸੇ ਨਾਂ ਤੇ। ਪੰਜਾਬ ਦੇ ਵਿੱਚ ਕੱਲ੍ਹ ਨੂੰ ਜੇ ਜਿਹੜਾ ਬਿਹਾਰ ਦੇ ਵਿੱਚ ਉਹਨਾਂ ਨੇ ਕਰਿਆ ਹੋਇਆ ਹੈ, ਜੇ ਉਹੀ ਜਿਹੀ ਜਿਹੜੀ ਵੋਟਰ ਸੂਚੀਆਂ ਦੀ ਸੁਧਾਈ ਇੱਥੇ ਹੋਊਗੀ ਤਾਂ ਪਤਾ ਨਹੀਂ ਕਿੰਨਿਆਂ ਕੁ ਨੂੰ ਪਾਕਿਸਤਾਨੀ ਕਿਹਾ ਜਾਊਗਾ ਵੀ ਪਾਕਿਸਤਾਨੀ ਲੱਭ ਰਹੇ ਹਾਂ ਅਸੀਂ ਤਾਂ ਇੱਥੇ ਭਾਰਤ ਪੰਜਾਬ ਦੇ ਵਿੱਚ ਕਿੰਨੇ ਪਾਕਿਸਤਾਨੀ ਬੈਠੇ ਹੈ। ਮੁਸਲਮਾਨਾਂ ਨੂੰ ਵੀ ਹੋ ਸਕਦਾ, ਉਹ ਦੂਜਿਆਂ ਨੂੰ ਵੀ ਹੋ ਸਕਦਾ। ਸੋ ਉਹਨਾਂ ਦੇ ਜਿਹੜੇ ਜਿਹੜੇ ਮਾਂ-ਬਾਪ ਉੱਧਰੋਂ ਆਏ ਹੈ ਉੱਜੜ ਕੇ ਵਿਚਾਰਿਆਂ ਦੇ, ਉਹ ਉਹਨਾਂ ਦੇ ਜਨਮ ਸਰਟੀਫਿਕੇਟ ਤੇ ਜਨਮ ਸਥਾਨ ਮੰਗਣੇ ਉਹ ਬਹੁਤ ਵੱਡੀਆਂ ਸਮੱਸਿਆਵਾਂ ਪੈਦਾ ਕਰਨਗੀਆਂ। ਸੋ ਇਹ ਕੇਂਦਰ ਸਰਕਾਰ ਜਿਹੜੀ ਹੈ ਸਾਡੇ ਦੇਸ਼ ਲਈ ਬਹੁਤ ਵੱਡਾ ਖਤਰਾ ਬਣ ਰਹੀ ਹੈ। RSS ਦੀ ਇਹ ਨੀਤੀ ਬਹੁਤ ਵੱਡਾ ਖਤਰਾ ਬਣ ਰਹੀ ਹੈ। ਦੂਸਰੀ ਗੱਲ ਦੋਸਤੋ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਬਿਹਾਰ ਦੇ ਬਾਰੇ 'ਚ ਜਿਹੜੀ ਉਸ ਐਕਸਰਸਾਈਜ਼ ਹੋ ਰਹੀ ਹੈ ਬਿਹਾਰ ਦੇ ਵਿੱਚ, ਉਹਨੂੰ ਜਿਹੜਾ ਚੈਲੰਜ ਕੀਤਾ ਹੋਇਆ ਹੈ, 10-12 ਪਟੀਸ਼ਨਾਂ ਪਈਆਂ ਹੋਈਆਂ ਨੇ, ਉਹਨਾਂ 'ਚੋਂ ਇੱਕ petition Association for Democratic Reforms ਦੀ ਹੈ, ADR ਦੀ ਹੈ। ਉਹਨਾਂ ਨੇ ਕੱਲ੍ਹ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਆਪਣੇ ਜਵਾਬ 'ਚ 21 ਤਰੀਕ ਨੂੰ ਲਿਖਿਆ ਸੀ ਵੀ ਆਧਾਰ ਕਾਰਡ ਮੰਨਿਆ ਨਹੀਂ ਜਾ ਸਕਦਾ ਕਿਉਂਕਿ ਨਾਗਰਿਕਤਾ ਨਹੀਂ ਹੈ, ਜਿਹੜਾ ਰਾਸ਼ਨ ਕਾਰਡ ਹੈ ਕਿਉਂਕਿ ਉਹ ਜਾਅਲੀ ਬਣ ਜਾਂਦੇ ਆ, ਇਸ ਕਰਕੇ ਨਹੀਂ ਮੰਨਿਆ ਜਾ ਸਕਦਾ, ਵੋਟਰ ਕਾਰਡ ਵੀ ਕਿਉਂ ਉਹਨਾਂ ਨੂੰ ਤਾਂ ਅਸੀਂ ਵੈਰੀਫਾਈ ਉਹ ਕਰਨੇ ਆ, ਇਸ ਕਰਕੇ ਮੰਨਿਆ ਨਹੀਂ ਜਾ ਸਕਦਾ।
ADR ਨੇ ਕੱਲ੍ਹ ਜਵਾਬ ਦੇ ਵਿੱਚ ਕਿਹਾ ਵੀ ਜਿਹੜੇ 11 ਡਾਕੂਮੈਂਟ ਇਲੈਕਸ਼ਨ ਕਮਿਸ਼ਨ ਕਹਿੰਦਾ ਉਹਨਾਂ ਦੇ ਵੀ ਜਾਅਲੀ ਹੋਣ ਦੇ ਬਹੁਤ ਵੱਡੇ ਚਾਂਸ ਨੇ। ਪਾਸਪੋਰਟ ਬਣਾਉਣ ਲਈ, ਮੈਂ ਪਾਸਪੋਰਟ ਬਣਾਉਣਾ ਤਾਂ ਆਧਾਰ ਕਾਰਡ ਲਾਉਣਾ, ਜੇ ਆਧਾਰ ਕਾਰਡ ਮੇਰੀ ਨਾਗਰਿਕਤਾ ਦਾ ਸਬੂਤ ਨਹੀਂ ਤੇ ਫਿਰ ਪਾਸਪੋਰਟ ਜਿਹੜਾ ਉਹਦੇ ਆਧਾਰ ਤੇ ਬਣਿਆ ਉਹ ਮੇਰੀ ਨਾਗਰਿਕਤਾ ਦਾ ਸਬੂਤ ਕਿੱਥੋਂ ਹੋ ਗਿਆ ਜਿਹਨੂੰ ਉਹ ਮੰਨਦੇ? ਜਿਹੜਾ ਮੇਰਾ ਰੈਜੀਡੈਂਸ ਸਰਟੀਫਿਕੇਟ ਹੈ ਉਹਦੇ ਲਈ ਆਧਾਰ ਕਾਰਡ ਮੰਨਦੇ ਆ ਤੇ ਫਿਰ ਮੇਰਾ ਉਹ ਰੈਜੀਡੈਂਸ ਸਰਟੀਫਿਕੇਟ ਕਿਵੇਂ ਹੋ ਗਿਆ? ਜਿਹੜੇ 11 ਡਾਕੂਮੈਂਟ ਨੇ ਇਹਨਾਂ ਦੇ ਜਾਅਲੀ ਹੋਣ ਦੀ ਵੀ। ਫਿਰ ਉਹਨਾਂ ਨੇ ਕਿਹਾ ਵੀ ਜਿਹੜੇ ਰੈਜੀਡੈਂਸ ਸਰਟੀਫਿਕੇਟ ਕੁੱਲ ਬਣੇ ਹੋਏ ਹੈ ਬਿਹਾਰ ਦੇ ਵਿੱਚ, ਉਹ ਸਰਟੀਫਿਕੇਟਾਂ ਦੀ ਗਿਣਤੀ ਬਿਹਾਰ ਦੀ ਕੁੱਲ ਆਬਾਦੀ ਨਾਲੋਂ ਵੀ ਜ਼ਿਆਦਾ ਹੈ। ਇਹਦਾ ਮਤਲਬ ਹੈ ਜਾਅਲੀ ਨੇ ਬਣੇ ਹੋਏ ਉਹ। ਫਿਰ ਜਿਨ੍ਹਾਂ ਨੂੰ ਉਹ ਅਸਲੀ ਮੰਨਦੀ ਹੈ ਉਹ ਵੀ ਜਾਅਲੀ ਨੇ। ਫਿਰ ਇਸ ਤਰ੍ਹਾਂ ਤਾਂ ਗੱਲ ਹੀ ਨਹੀਂ ਨਿਬੜਨੀ ਕੋਈ। ਸੋ ਇਹ ਉਹਨਾਂ ਨੇ ਦਲੀਲਾਂ ਦਿੱਤੀਆਂ। ਕੱਲ੍ਹ ਨੂੰ ਕੋਰਟ 'ਚ ਕੇਸ ਹੈ, ਪਤਾ ਨਹੀਂ ਦੇਖਦੇ ਆ ਕੀ ਬਣਦਾ ਹੈਗਾ। ਦੋਸਤੋ, ਲਾਸਟ ਗੱਲ ਜਿਹੜੀ ਹੈ, ਜਿਹੜਾ ਰਾਜਸਥਾਨ ਦੇ ਵਿੱਚ ਇੱਕ ਸਕੂਲ ਦੇ ਬਿਲਡਿੰਗ ਡਿੱਗਣ ਨਾਲ 7 ਬੱਚੇ ਵਿਚਾਰੇ ਮਾਰੇ ਗਏ ਹੈ, ਬਹੁਤ ਛੋਟੇ ਛੋਟੇ ਬੱਚੇ, ਉਹਨਾਂ ਦੇ ਮਾਂ-ਬਾਪ ਬਿਲਕਦੇ ਝੱਲੇ ਨਹੀਂ ਜਾਂਦੇ, ਤੇ 27 ਜਣੇ ਜ਼ਖਮੀ ਹੋਏ ਹੈ। ਉਹਦੇ ਤੇ ਜਿਹੜਾ ਸ਼ਡਿਊਲਡ ਟਰਾਈਬ ਕਮਿਸ਼ਨ ਹੈ, ਨੈਸ਼ਨਲ ਕਮਿਸ਼ਨ, ਉਹਨਾਂ ਨੇ ਹਰਿਆਣਾ ਰਾਜਸਥਾਨ ਸਰਕਾਰ ਤੋਂ ਜਿਹੜਾ ਹੈ ਪੁੱਛਿਆ ਵੀ ਤੁਸੀਂ ਇਹਦੇ ਲਈ ਕੀ ਕੀਤਾ ਤੇ ਤੁਸੀਂ ਇਹਦਾ ਸਾਨੂੰ ਸਪਸ਼ਟੀਕਰਨ ਦਿਓ ਵਗੈਰਾ, ਇਹੋ ਜਿਹਾ ਕੁਛ ਕਰਿਆ। ਅਸੀਂ ਉਹਨਾਂ ਜਿਹੜੇ ਬੱਚੇ ਮਾਰੇ ਗਏ ਹੈ ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।